ਸਰ, ਕਿਸ ਤਰ੍ਹਾਂ ਹਾਦਸਾ ਵਾਪਰਿਆ, ਕੀ ਕਾਰਨ ਹੈਗਾ ਦੇਖੋ ਸਾਰਾ?
ਇਹ ਸਵੇਰ ਜੀ ਸਾਢੇ ਪੰਜ ਛੇ ਵਜੇ ਦੇ ਆਸ-ਪਾਸ ਟਰੱਕ ਸ਼ਾਇਦ ਕੰਟਰੋਲ ਲੂਜ਼ ਹੋ ਗਿਆ। ਟਰੱਕ ਸਰਦੂਲਗੜ੍ਹ ਅ, ਵਾਲੀ ਸਾਈਡ ਤੋਂ ਆ ਰਿਹਾ ਸੀ। ਟਰੱਕ ਇੱਧਰ ਬੇਸਿਕਲੀ ਰਿਵਰਸ ਸਾਈਡ ਦੇ ਉੱਤੇ ਜਾ ਕੇ ਲਸਾੜਾ ਡਰੇਨ ਦੇ ਵਿੱਚ ਗਿਰ ਗਿਆ। ਇੱਕ ਬੰਦੇ ਦੀ ਡੈਥ ਹੋ ਗਈ ਹੈ ਤੇ ਡਰਾਈਵਰ ਸ਼ਾਇਦ ਡਰ ਕੇ ਤੇ ਇੱਥੋਂ ਮਤਲਬ ਭੱਜ ਗਿਆ, ਬਟ ਆਇਡੈਂਟੀਟੀ ਆਇਡੈਂਟੀਫਾਈ ਹੋ ਗਿਆ ਸਰ।
ਸਰ, ਕੀ ਕਾਰਨ ਨੇ? ਲੋਕਾਂ ਦਾ ਅਹ, ਰੋਸ ਹੈਗਾ ਕਿ ਪੁਲ ਪਹਿਲਾਂ ਵੀ ਕਈ ਵਾਰ ਹਾਦਸੇ ਹੋਏ ਨੇ, ਪੁਲ ਚੌੜਾ ਨਹੀਂ ਕੀਤਾ ਜਾ ਰਿਹਾ ਹੈ।
ਜੀ ਦੇਖੋ, ਗੱਲ ਐਵੇਂ ਹੈ ਕਿ ਹੁਣੇ ਜਸਟ ਕੋਈ ਹਾਰਡਲੀ ਹਫਤਾ ਦਸ ਦਿਨ ਪਹਿਲਾਂ ਆਪਾਂ ਇੱਥੇ ਸਪੀਡ ਬ੍ਰੇਕਰ ਵੀ ਲਗਾਏ ਨੇ। ਜਿਵੇਂ ਦੇ ਆਪਾਂ ਰੋਡ ਤੇ ਮਾਰਕਸ ਦੇਖ ਪਾ ਰਹੇ ਹਾਂ ਟਾਇਰਾਂ ਦੇ, ਟਰੱਕ ਥੋੜਾ ਜ਼ਿਆਦਾ ਸਪੀਡ ਦਾ ਲੱਗ ਰਿਹਾ ਸੀ ਤੇ ਲੋਡਡ ਵੀ ਸੀ। ਇਸ ਕਰਕੇ ਉਹ ਆਪਾਂ ਥੋੜਾ ਹੋਰ ਅਰੇਂਜਮੈਂਟ ਕਰ ਦਵਾਂਗੇ। ਜਿੱਥੋਂ ਤੱਕ ਪੁਲ ਟਾਈਟ ਟਾਈਟ ਹੈ, ਚੌੜਾ ਕਰਨਾ ਹੈ, ਆਪਾਂ ਰਿਕਮੈਂਡੇਸ਼ਨ ਭੇਜ ਦਾਂਗੇ। ਜਿਵੇਂ ਦੀ ਕੋਈ ਪ੍ਰੋਵੀਜ਼ਨ ਹੋਏਗੀ ਜੀ, ਬਣ ਜੂਗਾ।
ਸਰ, ਸਪੀਡ ਬ੍ਰੇਕਰਾਂ ਦੀ ਪ੍ਰੋਬਲਮ ਆ ਰਹੀ ਹੈ। ਲੋਕਾਂ ਦਾ ਇਹ ਵੀ ਆਰੋਪ ਹੈਗਾ ਵੀ ਜਿਹੜੇ ਸਪੀਡ ਬ੍ਰੇਕਰ ਨੇ ਉਹ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਬਣਦੇ, ਕਿਉਂਕਿ ਇੱਕ ਮੋੜ ਦੇ ਉੱਤੇ ਹੈ, ਕਈ ਵਾਰ ਦੂਰੋਂ ਪਤਾ ਨਹੀਂ ਲੱਗਦਾ ਮੋੜ ਦੇ।
ਜੀ, ਆਪਾਂ ਸਪੀਡ ਬ੍ਰੇਕਰ ਜਿਹੜੇ ਨੇ, ਪ੍ਰੋਪਰ ਪੀਡਬਲਯੂਡੀ ਨੇ ਆਪਣੇ ਡਿਜ਼ਾਈਨ ਮੁਤਾਬਕ ਹੀ ਬਣਾਏ ਨੇ, ਵਾਈਟ ਪੇਂਟ ਕੀਤਾ ਹੋਇਆ। ਇਨਫੈਕਟ ਆਪਾਂ ਸਪੀਡ ਬ੍ਰੇਕਰਾਂ ਦੇ ਪਿੱਛੇ ਦੋਨੋਂ ਪਾਸੇ ਸਪੀਡ ਨੂੰ ਸਲੋ ਕਰਨ ਲਈ ਛੋਟੀਆਂ ਸਟ੍ਰਿਪਸ ਲੱਗਦੀਆਂ, ਉਹਦਾ ਵੀ ਅਰੇਂਜਮੈਂਟ ਕਰਵਾ ਦਾਂਗੇ ਤਾਂ ਜੋ। ਬਟ ਇੱਕ ਟੈਂਡੈਂਸੀ ਹੋ ਗਈ ਹੈ ਕਿ ਜੀ ਹਰ ਬੰਦਾ ਕਹਿੰਦਾ ਮੈਨੂੰ ਬਹੁਤ ਕਾਹਲੀ ਨਾਲ ਟੱਪਣਾ। ਮੈਂ ਦ- ਦੇਖਿਆ ਇੱਥੇ ਬ੍ਰਿਜ ਦੇ ਉੱਤੇ ਵੀ ਓਵਰਟੇਕ ਕਰਦੇ ਪਏ ਨੇ। ਲੋਕਾਂ ਨੂੰ ਵੀ ਧਿਆਨ ਰੱਖਣ ਦੀ ਲੋੜ ਹੈ ਤਾਂ ਜੋ ਬ੍ਰਿਜ ਟਾਈਟ ਹੈ, ਹੋਰ ਕਿਸੇ ਐਕਸੀਡੈਂਟ ਤੋਂ ਬਚਿਆ ਜਾ ਸਕੇ।
ਫੜਾ ਦੇ, ਬਸ ਚੱਲਦੇ ਆਪਾਂ। ਫੜਾ ਦੇ, ਲੈ
ਚੱਲਣਾ ਚੱਲਣਾ ਕਿ ਕਰਨੀ ਹੈ ਬੈਠ?
ਤੂੰ ਬਸ ਉਹ ਲੋਕਾਂ ਦੀਆਂ ਕਰਦੇ ਆ ਬੈਠ ਲੋਕਾਂ ਦੀਆਂ ਬੈਠਾਂ ਕਰਦੇ ਆ, ਖੜ ਜਾ।
ਹੈਂ? ਉਹ ਜਸਵੰਤ ਆ ਗਿਆ, ਜਸਵੰਤ ਨੂੰ ਕਿਹਾ ਉਹ ਜਾਂ ਉਧਰ ਲੈ ਜਾਓ।
ਉਹ ਤਾਂ ਮੁੱਸ ਜੂਗੀ।
ਉਹ ਇੱਧਰ ਨੂੰ ਘੁੰਮੂਗਾ ਉਹ, ਤੁਸੀਂ ਪਿੱਛੇ ਨੂੰ ਹਟ ਜਾਓ। ਉਹ ਯਾਰ, ਉਹ ਆਪੇ ਦੇਖ ਲੈਣਗੇ, ਤੁਸੀਂ ਪਿੱਛੇ ਨੂੰ ਹੋ ਜਾਓ, ਤੁਸੀਂ ਨਾ ਅੱਗੇ ਨੂੰ ਜਾਓ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਨਾ ਗੁਰਦੀਪ ਸਿੰਘ ਕਾਲਾ ਜੀ।
ਗੁਰਦੀਪ ਸਿੰਘ, ਤੁਹਾਡਾ ਕਿੱਥੇ ਆ ਖੇਤ ਹੈਗਾ? ਤੁਸੀਂ ਹਾਦਸਾ ਪਹਿਲਾਂ ਵੀ ਇੱਥੇ ਕਿੰਨੇ ਕੁ ਹਾਦਸੇ ਵਾਪਰੇ ਆ?
ਇਹ ਆਪਣਾ ਨਜ਼ਦੀਕ ਨਜ਼ਦੀਕੀ ਖੇਤ ਹੈ ਜੀ।
ਹੂੰ।
ਇੱਥੇ ਪਹਿਲਾਂ ਵੀ ਪੱਚੀ ਤਰੀਕ ਨੂੰ ਤੇ ਪਹਿਲਾਂ ਜਦੋਂ ਹਾਦਸਾ ਵਾਪਰਿਆ ਸਾਡੇ ਪਿੰਡ ਕੋਟ ਸ਼ਮੀਰ ਦੀਆਂ ਜੀਵਨ ਸਿੰਘ ਵਾਲੇ ਦੇ ਬੁੜੀਆਂ ਬੱਚੇ ਬੰਦੇ ਸੀ।
ਹੂੰ।
ਤੇ ਇਹ ਬਸ ਪ੍ਰਸ਼ਾਸਨ ਦੀ ਘਾਟ ਆ ਜੀ। ਆਹ ਦੇਖ ਲਓ ਕਿਹੜਾ ਨਾਲਾ ਉਹ ਹੈਗਾ।
ਹੂੰ।
ਇਹ ਤਾਂ ਵਿੱਚ ਡਿੱਗਣ ਵਾਲਾ ਨਾਲਾ ਬਣਾਇਆ ਵੀ ਇਹ ਲੋਕਾਂ ਨੂੰ ਟੱਪਣ ਵਾਲਾ ਨਾਲਾ ਨਹੀਂ, ਇਹ ਵਿੱਚ ਡਿੱਗਣ ਵਾਲਾ ਨਾਲਾ ਹੈ।
ਹੂੰ। ਹੂੰ।
ਵੀ ਇਹ ਪ੍ਰਸ਼ਾ- ਇਹਦੀ ਘਾਟ ਹੈ ਆਪਣੀ, ਵੀ ਮੰਨ ਲਓ ਵੀ ਇਹ ਚੌੜਾ ਕੀਤਾ ਜਾਵੇ।
ਹੂੰ।
ਆਪਣੀ ਤਾਂ ਪ੍ਰਸ਼ਾਸਨ ਨੂੰ ਸਾਡੀ ਤਾਂ ਬੇਨਤੀ ਹੈ ਵੀ ਹੁਣ ਇੱਥੋਂ ਦੀ ਤੁਸੀਂ ਕਿਵੇਂ ਮੰਨ ਲਓ ਕੀ ਕੱਗੇ ਜੀ ਤੁਹਾਨੂੰ ਵੀ ਹੁਣ ਜਿਵੇਂ ਆਪਾਂ ਟੱਪਦੇ ਆ ਲੋਕ, ਉਹਦੀ ਪਤਾ ਲੱਗਦਾ ਵੀ ਕੋਈ ਨਾ ਕੋਈ ਹਾਦਸਾ ਹੋ ਗਿਆ।
ਹੂੰ। ਹੂੰ। ਜਿਹੜੇ ਉਹ ਸਪੀਡ ਬ੍ਰੇਕਰ ਬਣਾਇਆ, ਉਹਨਾਂ ਦਾ ਫਾਇਦਾ ਹੋਇਆ ਕੋਈ?
ਨਹੀਂ, ਕੋਈ ਫਾਇਦਾ ਨਹੀਂ ਬਾਈ ਉਹਦਾ, ਉਹਦਾ ਕੋਈ ਫਾਇਦਾ ਨਹੀਂ।
ਨਹੀਂ ਹੋਇਆ ਉਹ ਤੂੰ ਕਹਦੇ ਹਾਂ ਉੱਤੇ ਕਿ ਮੁੰਡਾ ਕੋਈ ਪਤਾ ਨਹੀਂ ਜਾਂ ਪਿੱਛੇ ਬੰਨ।
ਉੱਚੇ ਬਣਾ ਤੇ ਉਹ ਨਾ ਕਿਸੇ ਨੂੰ ਪਤਾ ਲੱਗਦਾ, ਉਹਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਇੱਕ ਮਿੰਟ ਜੀ, ਇੱਕ ਮਿੰਟ। ਹੂੰ।
ਇੱਕ ਫਰਲਾਂਗ ਪਿੱਛੇ, ਦੋ ਦੋ ਫਲਾਂ ਪਿੱਛੇ ਬੰਨ।
ਹੈਂ, ਬਹੁਤ ਜ਼ਿਆਦਾ ਨੁਕਸਾਨ ਹੈ ਬਾਈ ਜੀ ਉਹਦਾ।
ਵਰਤ ਮੁੱਕਿਆ ਕੇ ਤਾਂ ਅਸਰ ਹੋ ਕੇ ਕੰਮ ਹੀ ਹੋਇਆ।
ਬਲਵਿੰਦਰ, ਜੋ ਦੇਖਿਆ ਤੁਸੀਂ ਅੰਦਰ ਬੜੇ ਆ ਖੁਦ ਜਾ ਕੇ, ਕਿਸ ਤਰ੍ਹਾਂ ਦੀ ਪੋਜੀਸ਼ਨ ਸੀ ਉਦੋਂ ਦੇਖੀ?
ਟਰਾਲੇ ਤੇ ਟਾਕੀ ਲੱਗੀ ਹੋਈ ਸੀਗੀ ਜੀ, ਤੇ ਟਾਕੀ ਤੋਂ ਅਸੀਂ ਵਿੱਚ ਵੜ ਕੇ ਰੱਸੇ ਰਾਹੀਂ ਰਾਹੀਂ ਅਸੀਂ ਉੱਤਰ ਕੇ ਟਾਕੀ ਅਸੀਂ ਪੱਟੀ ਹੈ, ਸੱਬਲ ਨਾਲ ਟਾਕੀ ਪੱਟੀ ਤੇ ਟਾਕੀ ਪੱਟ ਕੇ ਇਸ ਤੋਂ ਬਾਅਦ ਜਿਹੜਾ ਉਹ ਸੀਗਾ ਜੀ, ਉਦੋਂ ਬਾਅਦ ਸਾਨੂੰ ਬੰਦੇ ਦਾ ਸੀਗਾ ਜਿਹੜਾ ਮਾੜਾ ਮੋਟਾ ਕੋਈ ਛੇ ਉਹ ਨਹੀਂ ਮਿਲ ਰਹੀ ਸੀ। ਫਿਰ ਅਸੀਂ ਥੱਲੋਂ ਸ਼ੀਟ ਪੱਟੀ ਹੈ ਜੀ, ਸ਼ੀਟ ਪੱਟ ਕੇ, ਜਦੋਂ ਸ਼ੀਟ ਪੱਟ ਕੇ ਤੇ ਫਿਰ ਉਹਦੇ
ਫਿਰ ਪਤਾ ਲੱਗਿਆ ਇੱਕ ਇੱਕ ਵਿਅਕਤੀ ਇਹਦੇ ਵਿੱਚ?
ਹਾਂ ਜੀ, ਇੱਕ ਸਾਡਾ ਇੱਕ ਹੀ ਪਤਾ ਲੱਗਿਆ ਜੀ। ਉਹ ਫਿਰ ਅਸੀਂ ਕੱਢਿਆ ਜੀ ਉਹਨੂੰ, ਉਹ ਕੀਤਾ ਹੱਥ ਖਿੱਚੇ ਉਹਦੇ, ਪਰ ਉਹ ਬਾਹਰ ਨਹੀਂ ਆ ਰਿਹਾ ਸੀ। ਫਿਰ ਅਸੀਂ ਉਹਦੇ ਹੈਡਰ ਦੀ ਮਦਦ ਨਾਲ ਘੋੜੇ ਨੂੰ ਸਾਰੇ ਨੂੰ ਬਾਹਰ ਕੱਢ ਕੇ ਫਿਰ ਬਾਹਰ।
ਕਿੰਨਾ ਕੁ ਮੁਸ਼ਕਲ ਸੀ ਥੱਲੇ, ਕਿੰਨਾ ਕੁ ਗੰਦ ਆ ਥੱਲੇ, ਤੁਸੀਂ ਥੱਲੇ ਵੜ ਕੇ ਦੇਖਿਆ ਖੁਦ?
ਉਹ ਤਾਂ ਹੈਗਾ ਹੀ ਹੈ ਜੀ।
ਉਹ ਥੱਲੇ ਵੀ ਬਹੁਤ ਜ਼ਿਆਦਾ ਸੀ ਪਾਣੀ।
ਪਾਣੀ ਹਾਂ ਜੀ, ਡੂੰਘਾ ਜੀ ਪਾਣੀ।
ਕੰਡਕਟਰ, ਕਿੱਥੋਂ ਆਈ ਸੀ ਗੱਡੀ ਇਹ ਤੇ ਕਿਸ ਤਰ੍ਹਾਂ ਹਾਦਸਾ ਵਾਪਰਿਆ?
ਇਹ ਜਿਹੜਾ ਅੱਜ ਸਵੇਰੇ ਛੇ ਕੁ ਵਜੇ ਦੇ ਨੇੜੇ ਤੇੜੇ ਐਕਸੀਡੈਂਟ ਭਾਣਾ ਵਾਪਰਿਆ ਸੀਗਾ, ਇਹਦੇ ਵਿੱਚ ਇਹ ਗੱਡੀ ਜਿਹੜੀ ਆਪਣਾ ਇਧਰੋਂ ਝੱਜਰ ਤੋਂ ਆਈ ਸੀ ਤੇ ਸੀਮੈਂਟ ਲੋਡਡ ਸੀ ਇਹਦੇ ਵਿੱਚ, ਤੇ ਇਹ ਇੱਥੇ ਲਸਾੜਾ ਪੁਲ ਡਰੇਨ ਦੇ ਵਿੱਚ ਜਿਹੜੀ ਡਿੱਗ ਪਈ ਤੇ ਉਹਦੇ ਵਿੱਚ ਜਿਹੜਾ ਡਰਾਈਵਰ ਛਾਲ ਮਾਰ ਕੇ ਬਾਹਰ ਨਿਕਲ ਗਿਆ ਸੀਗਾ ਤੇ ਜਿਹੜਾ ਇਹਦਾ ਕੰਡਕਟਰ ਸੀਗਾ ਉਹ ਉਹਦੇ ਨਾਲ ਮਤਲਬ ਅੰਦਰ ਜਿਹੜਾ ਦਬ ਗਿਆ ਸੀਗਾ, ਉਹਦੀ ਮੌਤ ਹੋ ਗਈ ਹੈ। ਹੁਣ ਉਹਦੀ ਡੈੱਡ ਬੋਡੀ ਕੱਢ ਕੇ ਸਿਵਲ ਹਸਪਤਾਲ ਭੇਜਤੀ ਹੈ ਤੇ ਉਹ ਅੱਗੇ ਜਿਹੜਾ ਹੈਗਾ ਹੈ ਹੁਣ ਕੰਟੇਨਰ ਨੂੰ ਕੱਢ।
ਉਹਦੀ ਪਛਾਣ ਹੋਈ ਹੈ ਸਰ, ਕੀ ਨਾਮ ਹੈਗਾ ਕੰਪਨੀ ਦਾ?
ਹਾਂ, ਉਹਦਾ ਨਾਮ ਸਾਗਰ ਕੁਮਾਰ ਹੈਗਾ ਤੇ ਉਹਦੇ ਬਾਰੇ ਹੁਣ ਅੱਗੇ ਉਹ ਭੇਜਿਆ ਹੈਗਾ, ਉਹਨੂੰ ਸਿਵਲ ਹਸਪਤਾਲ ਭੇਜਿਆ ਤੇ ਕੰਟੇਨਰ ਜਿਹੜਾ ਹੈਗਾ ਹੁਣ ਟਰੱਕ ਦਾ ਕੱਢਿਆ ਜਾ ਰਿਹਾ।